ਆਪਣੇ ਕੋਲੇ ਅੱਜ ਕਲੀਨਿਕ ਤੇ ਪਰਮਜੀਤ ਸਿੰਘ ਇਲੈਕਟ੍ਰੀਸ਼ੀਅਨ ਆਏ, ਪੇਸ਼ੇ ਵਜੋਂ ਇਹ ਇਲੈਕਟ੍ਰੀਸ਼ੀਅਨ ਨੇ। ਇਹ ਆ ਕੇ ਕਹਿੰਦੇ ਵੀ ਮੇਰੇ ਲੱਕ 'ਚ ਦਰਦ ਸਟਾਰਟ ਹੋ ਗਿਆ, ਬਹੁਤ ਦਿਨਾਂ ਤੋਂ ਦਰਦ ਹੋ ਰਿਹਾ, ਇਗਨੋਰ ਕਰ ਰਹੇ ਸੀ ਕਿਉਂਕਿ ਸਾਰਾ ਦਿਨ ਇਹ ਜਾਂ ਖੜ ਕੇ ਜਾਂ ਕੋਡੇ ਹੋ ਕੇ ਕੰਮ ਕਰਦੇ ਆ। ਇਸ ਤਰ੍ਹਾਂ ਕੀ ਹੋ ਜਾਂਦਾ ਹੈ, ਸਪਾਈਨ ਹੈ ਬਿਲਕੁਲ ਸਟ੍ਰੇਟ ਹੋ ਜਾਂਦੀ ਹੈ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਅਗਰ ਤੁਹਾਡੀ ਸਪਾਈਨ ਸਟ੍ਰੇਟ ਹੋ ਜਾਂਦੀ ਹੈ, ਤੁਸੀਂ ਹਰ ਇੱਕ ਘੰਟੇ ਬਾਅਦ, ਚਾਹੇ ਤੁਸੀਂ ਬਾਰਾਂ ਘੰਟੇ ਕੰਮ ਕਰਦੇ ਹੋ, ਅਗਰ ਤੁਸੀਂ ਇਲੈਕਟ੍ਰੀਸ਼ੀਅਨ ਹੋ ਜਾਂ ਕੋਈ ਵੀ ਇਦਾਂ ਦਾ ਕੰਮ ਹੈ ਜਿਹੜਾ ਮਿਹਨਤ ਵਾਲਾ ਕੰਮ ਹੈ, ਹਰ ਇੱਕ ਘੰਟੇ ਬਾਅਦ ਤੁਸੀਂ ਦੋਨੋਂ ਹੱਥ ਇੱਥੇ ਰੱਖ ਲੈਣੇ ਆ ਔਰ ਇਦਾਂ ਪਿੱਛੇ ਨੂੰ ਸਟ੍ਰੈਚ ਕਰਨਾ, ਇੱਕ ਦੋ ਤਿੰਨ, then relax, ਫਿਰ ਇੱਕ ਦੋ ਤਿੰਨ, then relax. ਇਦਾਂ ਕਰੋਗੇ ਤਾਂ ਤੁਹਾਨੂੰ ਕਿਤੇ ਵੀ ਹਰ ਘੰਟੇ ਘੰਟੇ ਬਾਅਦ ਜੋ ਲੱਕ 'ਚ ਦਰਦ ਹੈ ਉਹ ਨਹੀਂ ਹੋਏਗਾ। ਦੂਸਰੀ ਕਸਰਤ ਦੇ ਵਿੱਚ ਜਿਵੇਂ ਛੋਟੇ ਹੁੰਦੇ ਆਪਾਂ ਟੀਵੀ ਦੇਖਦੇ ਹੁੰਦੇ ਸੀਗੇ, ਇਸ ਤਰ੍ਹਾਂ ਟੀਵੀ ਵਾਲੀ ਪੋਜੀਸ਼ਨ ਦੇ ਵਿੱਚ ਰੋਜ਼ ਕੰਮ ਤੋਂ ਆਓ, ਪੰਜ ਸੱਤ ਮਿੰਟ ਤੁਸੀਂ ਇਦਾਂ ਲੇਟਣਾ ਹੈ, ਜਾਂ ਕੋਈ ਵੀ ਕੰਮ ਕਰਨਾ ਹੈ, ਮੋਬਾਈਲ ਚਲਾਉਣਾ ਹੈ ਜਾਂ ਟੀਵੀ ਦੇਖਣਾ ਹੈ, ਪੰਜ ਸੱਤ ਮਿੰਟ ਇਦਾਂ ਲੇਟੋ ਤੁਸੀਂ, ਜੋ ਤੁਹਾਡੀ ਬੈਕ ਦੀ ਪੋਜੀਸ਼ਨ ਆ ਉਹ ਨਾਰਮਲ ਰਹੇਗੀ।